ਧੰਨ ਧੰਨ ਬਾਬਾ ਦੱਦੂ ਰਾਮ ਬੈਰਾਗੀ ਜੀ ਦੇ ਪਵਿੱਤਰ ਡੇਰੇ ਵਿਖੇ ਅੱਜ ਮਹੰਤ ਬਲਦੇਵ ਰਾਜ ਬੈਰਾਗੀ ਜੀ ਦਾ ਜਨਮ ਦਿਨ ਬੜੇ ਹੀ ਆਦਰ ਸਤਕਾਰ ਤੇ ਧਾਰਮਿਕ ਉਤਸ਼ਾਹ ਦੇ ਨਾਲ ਮਨਾਇਆ ਗਿਆ। ਇਸ ਪਵਿੱਤਰ ਸਮਾਗਮ ਵਿੱਚ ਸੰਗਤਾਂ ਵੱਲੋਂ ਬੜੀ ਗਿਣਤੀ ਵਿੱਚ ਸ਼ਿਰਕਤ ਕੀਤੀ ਗਈ। ਇਸ ਤੋਂ ਬਾਅਦ ਮਹੰਤ ਬਲਦੇਵ ਰਾਜ ਬੈਰਾਗੀ ਜੀ ਨੇ ਸੰਗਤਾਂ ਨਾਲ ਮਿਲ ਕੇ ਕੇਕ ਕੱਟ ਕੇ ਆਪਣੇ ਜਨਮ ਦਿਨ ਦੀ ਖੁਸ਼ੀ ਸਾਂਝੀ ਕੀਤੀ। ਸੰਗਤਾਂ ਨੇ ਮਹੰਤ ਜੀ ਦੇ ਲੰਬੀ ਉਮਰ, ਚੰਗੀ ਸਿਹਤ ਅਤੇ ਆਤਮ ਉਚਾਈ ਲਈ ਅਰਦਾਸ ਕੀਤੀ। ਇਸ ਮੌਕੇ ਤੇ ਬੋਲਦੇ ਹੋਏ ਮਹੰਤ ਬਲਦੇਵ ਰਾਜ ਬੈਰਾਗੀ ਜੀ ਨੇ ਕਿਹਾ ਕਿ ਡੇਰੇ ਦਾ ਮੁੱਖ ਮਹੰਤ ਮਨੁੱਖਤਾ ਦੀ ਸੇਵਾ, ਆਪਸੀ ਪ੍ਰੇਮ, ਇਕਤਾ ਤੇ ਸੰਦੇਸ਼ ਦੇਣਾ ਹੈ। ਉਹਨਾਂ ਨੇ ਕਿਹਾ ਕਿ ਸੰਗਤਾਂ ਦਾ ਪਿਆਰ ਤੇ ਸਤਿਕਾਰ ਹੀ ਉਹਨਾਂ ਲਈ ਸਭ ਤੋਂ ਵੱਡਾ ਤੋਹਫ਼ਾ ਹੈ। ਸਮਾਗਮ ਦੌਰਾਨ ਡੇਰੇ ਦੇ ਸੇਵਾਦਾਰ ਵੱਲੋਂ ਲੰਗਰ ਦਾ ਪ੍ਰਬੰਧ ਵੀ ਕੀਤਾ ਗਿਆ, ਜਿਸ ਵਿੱਚ ਸੰਗਤਾਂ ਨੇ ਪ੍ਰਸਾਦ ਛਕਿਆ। ਸਾਰੇ ਹਾਜ਼ਰ ਸੰਗਤਾਂ ਨੇ ਮਹੰਤ ਜੀ ਨੂੰ ਦੁਆਵਾਂ ਦਿੱਤੀਆਂ ਤੇ ਡੇਰੇ ਵੱਲੋਂ ਚੱਲ ਰਹੀਆਂ ਸੇਵਾਵਾਂ ਦੀ ਪ੍ਰਸਿੱਧੀ ਕੀਤੀ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਕੀ ਕਹਿਣਾ ਚਾਹੋਗੇ?
ਪਹਿਲਾਂ ਤੇ ਬਾਬਾ ਦੰਦੂ ਰਾਮ ਜੀ ਦੀ ਕਿਰਪਾ ਦੇ ਨਾਲ ਸਾਰੀ ਆਈ ਹੋਈ ਸੰਗਤ ਤੇ ਸੂਝਵਾਨ ਸਾਡੇ ਵੀਰ ਭਰਾ, ਸਤਿਕਾਰਯੋਗ ਜਿੰਨੇ ਵੀ ਸਾਡੇ ਭਰਾ ਆਏ ਨੇ, ਇਹਨਾਂ ਨੂੰ ਜੀਓ ਆਇਆਂ। ਤੇ ਜੋ ਇਹਨਾਂ ਨੇ ਰਲ ਮਿਲ ਕੇ ਸਾਰਿਆਂ ਭਰਾਵਾਂ ਸੰਗਤਾਂ ਨੇ ਉਪਰਾਲਾ ਕੀਤਾ ਤੇ ਗਰੀਬਾਂ ਨੂੰ ਇੰਨੀ ਇੱਜ਼ਤ ਦੇ ਕੇ ਨਵਾਜਦੇ ਨੇ, ਇਹਨਾਂ ਦਾ ਦਿਲੋਂ ਤਹਿ ਦਿਲੋਂ ਇੰਨਾ ਧੰਨਵਾਦ ਕਰਦੇ ਹਾਂ ਕਿ ਸਤਿਗੁਰੂ ਇਹਨਾਂ ਦੀ ਚੜ੍ਹਦੀ ਕਲਾ ਰੱਖੇ, ਕਿਰਪਾ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਬਾਬਾ ਦੰਦੂ ਰਾਮ ਸਾਹਿਬ ਤਰੱਕੀ ਬਖਸ਼ੇ। ਸਾਡੇ ਦੇਸ਼ ਤੇ, ਸਾਡੇ ਸ਼ਹਿਰਾਂ ਤੇ, ਸਾਡੇ ਮੁਲਕਾਂ ਦੇ ਵਿੱਚ ਜੋ ਵੀ ਕੋਈ ਆਉਣ ਵਾਲੀਆਂ ਭੀੜਾਂ, ਉਹਨਾਂ ਤੋਂ ਸਾਨੂੰ ਬਚਾ ਕੇ ਰੱਖੇ। ਤੇ ਬਾਬਾ ਦੰਦੂ ਰਾਮ ਜੀ ਦੀ ਕਿਰਪਾ ਦੇ ਨਾਲ ਜੋ ਸਾਡਾ ਜਨਮ ਦਿਹਾੜਾ ਅੱਜ ਇਹਨਾਂ ਨੇ ਸਾਰਿਆਂ ਵੀਰਾਂ ਨੇ ਸਾਡਾ ਹੈਪੀ ਹੈਪੀ ਮਨਾਇਆ ਵਾ, ਇਹਨਾਂ ਦਾ ਬਹੁਤ ਧੰਨਵਾਦ, ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਨੌਜਵਾਨ ਪੀੜ੍ਹੀ ਦੇ ਵਾਸਤੇ ਸਤਿਗੁਰ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਮਾਲਕ ਇਹਨਾਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਤੇ ਸੁਖੀ ਜੀਵਨ ਤੇ ਤੰਦਰੁਸਤੀਆਂ ਦੀਆਂ ਦਾਤਾਂ ਬਖਸ਼ਣ। ਬਾਬਾ ਦੰਦੂ ਰਾਮ ਸਾਹਿਬ ਚੜ੍ਹਦੀਆਂ ਕਲਾ ਕਰਨ। ਸਾਡੇ ਭਰਾ ਜੀ ਬਹੁਤ ਹੀ ਸਤਿਕਾਰਯੋਗ ਸਾਡੇ ਜੋ ਟਾਈਮ ਕੱਢ ਕੇ ਆਏ ਨੇ, ਸਾਡੇ ਪਾਪਾ ਪੂਰਨ ਚੰਦ ਜੀ ਵਡਾਲੀ ਸਾਹਿਬ, ਪਦਮ ਸ਼੍ਰੀ ਜੀ, ਇਹਨਾਂ ਦੇ ਆਸ਼ੀਰਵਾਦ ਦੇ ਸਦਕਾ ਸਭ ਕੁਝ ਹੋ ਰਿਹਾ ਜੀ।
ਧੰਨਵਾਦ।
ਉੱਧਰ ਰੱਖੋ।
ਕਿ ਜੋ ਅੱਜ ਪ੍ਰੋਗਰਾਮ ਮੈਂ ਦੇਖ ਰਿਹਾ, ਸੰਗਤ ਆਈ, ਬੜੇ ਬੜੇ ਅੱਛੇ ਲੋਕਾਂ ਦੇ ਦਰਸ਼ਨ ਹੋਏ ਨੇ ਮੈਨੂੰ। जा रहे थे यूं ही दिल बेकरार था, जा रहे थे यूं ही दिल बेकरार था, पर आज तो वो ही मिल गए जिनका इंतज़ार था। ਸਭ ਲੋਕਾਂ ਦਾ ਦਰਸ਼ਨ ਹੋਇਆ, ਕਿਉਂਕਿ ਇਹਨਾਂ ਸੂਰਤਾਂ ਜਿਹੜੀਆਂ ਨੇ ਐਵੇਂ ਨਹੀਂ ਮਿਲਦੀਆਂ ਕਿ ਅਸੀਂ ਅੱਜ ਤੋਂ ਨਹੀਂ ਆ ਰਿਹਾ। ਮਹਾਰਾਜ ਸਰਕਾਰ ਜਿਹੜੇ ਇਹਨੂੰ ਕਹਿੰਦੇ ਰਹਿਮਤੁੱਲਾਹ ਅਲੈਹ, ਮਹਾਰਾਜ ਬਾਬਾ ਦੰਦੂ ਰਾਮ ਜੀ ਜਿਹੜੇ ਸਨ, ਕਿ ਇੰਨੀ ਹਸਤੀ ਦੇ ਮਾਲਕ, ਜਦੋਂ ਅੰਗਰੇਜ਼ਾਂ ਨੇ ਲਾਈਨ ਕੱਢੀ ਸੀ ਨਾ, ਅੱਜ ਉਹ ਬਾਤਾਂ ਯਾਦ ਆਉਂਦੀਆਂ। ਉਹਨਾਂ ਕਿਹਾ ਸੀ ਦਰਬਾਰ ਢਾਉਣਾ ਪੈਣਾ, ਸਾਡੀ ਸਿਹਤ ਲਾਹੌਰ ਨੂੰ ਨਹੀਂ ਜਾਂਦੀ। ਤੇ ਮਹਾਰਾਜ ਜੀ ਕਹਿਣ ਲੱਗੇ, ਕੋਈ ਗੱਲ ਨਹੀਂ, ਲੈ ਆਓ ਤੁਸੀਂ, ਜੇ ਢਾਉਣਾ ਪੈ ਗਿਆ ਤਾਂ ਢਾਹ ਵੀ ਦੇਵਾਂਗੇ। ਪਰ ਵੇਖੋ ਉਹਨਾਂ ਦੀ ਕੁਦਰਤ ਜੋ ਸੀ ਮਹਾਰਾਜ ਜੀ, ਜੋ ਸੰਤ ਬੋਲੇ ਸਾਧੂ ਬੋਲੇ ਸਹਿ ਸੁਭਾਅ, ਸਾਧੂ ਦਾ ਬੋਲਿਆ ਵਿਰਥਾ ਨਾ ਜਾ। ਦੇਖ ਲਓ ਕਿੰਨਾ ਫਰਕ ਲੈਣ ਦਾ ਪਰਲੇ ਪਾਸੇ ਹੋ ਗਿਆ, ਡੇਰਾ ਫੇਰ ਉੱਥੇ ਹੀ, ਕਿਉਂਕਿ ਬੰਦਗੀ ਵਾਲੇ ਮਾਂ ਉਹ ਹੈਗੇ ਸਨ ਫਕੀਰ। ਉਦੋਂ ਬਾਅਦ ਬਾਬਾ ਯੁੱਧਿਆ ਜੀ ਜਦ ਬੈਠੇ ਨੇ, ਬੜੇ ਮਹਾਤਮਾ ਪਹੁੰਚੇ ਸਨ। ਅਸੀਂ ਜਦ ਉਹਨਾਂ ਕੋਲ ਆ ਕੇ ਵੀ ਬੈਠਦੇ ਸਾਂ, ਸਾਡਾ ਬੜਾ ਮਨ ਖੁਸ਼ ਹੁੰਦਾ ਸੀ ਤੇ ਸਾਨੂੰ ਬੜੀਆਂ ਚੀਜ਼ਾਂ ਦੱਸਦੇ ਹੁੰਦੇ ਸਨ। ਪਰ ਲੇਕਿਨ ਉਹਨਾਂ ਦੀ ਰਹਿਮਤ ਸਾਡੇ ਤੇ, ਉਹਨਾਂ ਦੀ ਗਾੜੀ ਹੁਣ ਇਹਦੇ ਤੇ ਕਿਸ ਤਰ੍ਹਾਂ ਆਈ ਹੈ ਕਿ ਬੰਦਗੀ ਵਾਲੇ ਮਾਂ ਦੇ ਜ਼ਖਮੋਂ ਜੰਮਦੇ ਹੀ ਬੰਦਗੀ ਕਰਕੇ। ਬੰਦਗੀ ਵਾਲੇ, ਉਹਨਾਂ ਨੇ ਬੜੀ ਬੰਦਗੀ ਸੀ ਉਹਨਾਂ ਦੀ। ਬੰਦਗੀ ਵਾਲੇ ਮਾਂ ਦੇ ਜ਼ਖਮੋਂ ਜੰਮਦੇ ਹੀ ਬੰਦਗੀ ਕਰਕੇ, ਉਸ ਬੰਦਗੀ ਨੂੰ ਦੋਹੀਂ ਜਹਾਨੀ ਦੱਬਣ ਮੱਟੀਆਂ ਭਰ ਕੇ। ਓਏ ਜੇ ਭਲਾ ਉਹ ਮਰ ਵੀ ਜਾਵਣ, ਫੇਰ ਵੀ ਜ਼ਿੰਦਾ ਨੇ ਮਰ ਕੇ, ਭਗਤ ਰਾਮ ਆ ਫੇਰ ਸੰਭਾਲਣ, ਓਏ ਜੋਗ ਜਾਂਦੇ ਧਰ ਕੇ। ਆ ਫੇਰ ਆ ਗਿਆ ਜੀ ਉਹ ਹੀ ਆ
ਵਾਹ ਜੀ ਮਹਾਰਾਜ, ਧੰਨ ਧੰਨ ਮਹਾਰਾਜ, ਜੈ ਮਹਾਰਾਜ, ਧੰਨ।
ਕਿ ਜਿਹੜਾ ਇਹਨੂੰ ਕਹਿੰਦੇ ਨੇ ਵੀ ਸੰਗਤ ਨੂੰ ਵੀ ਬੜਾ ਖੁਸ਼ ਕਰਦੇ ਨੇ, ਆਏ ਗਏ ਦੀ ਸੇਵਾ ਪੂਜਾ, ਇਹਨੂੰ ਫਕੀਰੀ ਲਾਈਨ ਕਹਿੰਦੇ ਨੇ। ਫਿਰ ਲੋਕ ਉਹਨਾਂ ਨੂੰ ਯਾਦ ਕਰਦੇ। ਕਬੀਰ ਸਾਹਿਬ ਵੀ ਕਹਿੰਦੇ ਇੱਕ ਤਾਂ, ਕਬੀਰ ਕਹਿੰਦੇ ਜਦੋਂ ਮੈਂ ਜੰਮਿਆ ਸਾਂ ਨਾ ਤੇ ਮੈਂ ਰੋਇਆ ਸਾਂ। ਕਬੀਰ ਸਾਹਿਬ ਕਹਿੰਦੇ, ਕਬੀਰ ਜਬ ਹਮ ਆਇਓ ਜਗਤ ਮੇਂ ਜਗ ਹਾਂਸੇ ਹਮ ਰੋਏ, ਫਿਰ ਐਸੀ ਕਰਨੀ ਕਰ ਚਲੋ ਹਮ ਹਾਂਸੇ ਜਗ ਰੋਏ।
ਜੈ ਵਾਹ ਜੀ ਮਹਾਰਾਜ, ਧੰਨ।
ਕਿ ਉਹੋ ਜਿਹੀ ਬੰਦਗੀ ਜਿਹੜੀ ਇਹਨਾਂ ਨੇ ਕੀਤੀ, ਜੋ ਇਹ ਕਰਦੇ ਆਏ ਨੇ, ਫਿਰ ਲੋਕ ਇਹਨੂੰ ਕਹਿੰਦੇ ਆਉਂਦੇ ਵੀ ਨੇ, ਖੁਸ਼ ਵੀ ਹੋ ਕੇ ਜਾਂਦੇ ਨੇ। ਇਸ ਇਸ ਫਕੀਰੀ ਨੂੰ ਆਹ ਫਕੀਰੀ ਕਹਿੰਦੇ ਨੇ ਕਿ ਉਹਨਾਂ ਨੇ ਜਿਹੜੀ ਆ ਬਾਬਾ ਬਿੱਲਾ ਜੀ ਨੇ ਦੇਖੋ ਆ ਕੇ ਹੁਣ ਇਹਨੂੰ ਕਹਿੰਦੇ ਵੀ ਆ ਬੜੀ ਆ ਦੇਖੋ ਬਹੁਤ ਰੌਣਕ ਐਸੀ ਵੀ ਲਾਈ, ਸੰਗਤ ਦੀ ਵੀ ਲਾਈ, ਜਗ੍ਹਾ ਦੀ ਵੀ ਬਣਾ ਕੇ। ਮਹਾਰਾਜ ਇਹੋ ਜਿਹੇ ਡੇਰੇ ਕੋਈ ਆਮ ਖਾਸ ਨਹੀਂ ਬਣਦੇ ਹੁੰਦੇ। ਤੇ ਦੇਖੋ ਉਹਨਾਂ ਦੀ ਜਿਹੜੀ ਬੰਦਗੀ ਪਿਛਲੀ ਕੀਤੀ ਹੋਈ ਜਿਹੜੀ ਉਹ ਆ ਕੇ ਫੇਰ ਸੰਭਾਲੀ ਹੈ।
ਸਮਾਜ ਵੱਲੋਂ ਬੋਲ ਕੇ ਚੰਗੀ ਤਰ੍ਹਾਂ ਨਾ। ਹਾਂ।
ਅ, ਸਭ ਤੋਂ ਪਹਿਲੇ ਜੈ ਭੀਮ, ਜੈ ਭਾਰਤ। ਮੈਂ ਸਨੀ ਦਾਨਵ, ਰਾਸ਼ਟਰੀ ਅਧਿਅਕਸ਼, ਅੰਬੇਡਕਰ ਸਮਾਜ ਦਲ ਭਾਰਤ। ਔਰ ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਬਾਬਾ ਬਿੱਲਾ ਜੀ, ਜਿਹੜੇ ਕਿ ਆਪਣੇ ਸਮਾਜ ਸੇਵਾ ਤੋਂ ਵੀ ਬਹੁਤ ਮਸ਼ਹੂਰ ਨੇ, ਇੱਥੇ ਫਕੀਰੀ ਕਰਦੇ ਪਏ ਨੇ, ਉੱਥੇ ਗਰੀਬ ਲੜਕੀਆਂ ਦੀ ਸ਼ਾਦੀ ਕਰਨਾ, ਪਿੰਡ 'ਚ ਕਿਸੇ ਦਾ ਕੋਈ ਦੁੱਖ ਸੁੱਖ ਆ ਗਏ, ਕਰੋਨਾ ਦੇ ਵਿੱਚ ਲੋਕਾਂ ਦੀ ਕਿੰਨੀ ਮਦਦ ਕੀਤੀ ਇਹਨਾਂ ਨੇ, ਆ ਹੁਣ ਹੜ੍ਹ ਆਏ ਆ, ਉੱਥੇ ਲੋਕਾਂ ਦੀ ਮਦਦ ਕੀਤੀ ਆ। ਤਾਂ ਮੈਂ ਸਮਝਦਾ ਬੜਾ ਵਧੀਆ ਮੈਸੇਜ ਆ। ਔਰ ਸਾਡੇ ਗੁਰੂ ਮਹਾਰਾਜ ਨੇ ਵੀ ਕਿਹਾ ਸੀ ਵੀ ਜਿਹੜਾ ਸੰਤ ਤੇ ਸਿਪਾਹੀ ਹੁੰਦਾ ਹੈ, ਉਹ ਜਿਹੜੇ ਮੈਦਾਨ 'ਚ ਚਲੇ ਜਾਂਦੇ, ਉਹ ਕੰਮ ਫਤਿਹ ਹੁੰਦਾ ਹੈ। ਤੋ ਅੱਜ ਉਹਨਾਂ ਦੇ ਜਨਮ ਦਿਨ ਦੇ ਉੱਤੇ ਮੈਂ ਉਹਨਾਂ ਨੂੰ ਆਪਣੇ ਵੱਲੋਂ ਔਰ ਪੂਰੇ ਅੰਬੇਡਕਰ ਸਮਾਜ ਦੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਪੇਸ਼ ਕਰਦਾ ਔਰ ਇੱਥੇ ਜਨਾਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਇਹਨਾਂ ਨੂੰ ਤੰਦਰੁਸਤੀ ਮਿਲੇ ਔਰ ਇਹਨਾਂ ਦਾ ਜਿਹੜਾ ਰੁਤਬਾ ਹੈ ਹੋਰ ਵੀ ਬੁਲੰਦ ਹੋਵੇ। ਜੈ ਭੀਮ, ਜੈ ਭਾਰਤ।